ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਪਹਿਲੇ ਸੂਏ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ, ਗੱਭਣਾਂ ਵਾ ਦੋਵੇਂ, ਤੇ ਇੱਕ ਸੱਜਰ ਸੂਈ ਗਾਂ ਤੁਹਾਨੂੰ ਦਿਖਾਵਾਂਗੇ। ਇਹ ਆ ਵੀ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈ ਦੇ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਭਾਜੀ।
ਵੇਚਤਾ ਜੀ ਉਹਦੇ ਨਾਲ ਮਾਲ ਫਿਰ?
ਮਾਲ ਭਾਜੀ ਵਿਕ ਗਿਆ ਜੀ।
ਠੀਕ ਹੈ।
ਹਾਂਜੀ ਹਾਂਜੀ, ਬੜੀ ਕਿਰਪਾ ਵੀਰਾਂ ਭਰਾਵਾਂ ਦੀ।
ਠੀਕ ਹੈ।
ਮਾਲ ਭਾਜੀ ਵਿਕਦਾ ਸੱਚਾਈ ਨੂੰ।
ਹਾਂਜੀ ਹਾਂਜੀ।
ਤੇ ਮੰਨ ਲਓ ਆਹ ਗਾਂ ਨਾ ਭਾਜੀ, ਹੁਣ ਚਲੋ ਨਾ ਦੱਸ ਦਿੰਦੇ ਬਾਅਦ ਚ।
ਹਾਂਜੀ।
ਆਹ ਜਿਹੜੀ ਗਾਂ ਨਾ ਭਾਜੀ, ਇਹਦਾ ਵੇਲੋ ਮਾੜਾ ਜਿਹਾ ਖੁੱਡਾ ਬੈਠਾ।
ਹਾਂਜੀ।
ਇਹ ਭਾਜੀ ਨਾ ਦੱਸਾਂਗੇ ਨਾ ਤੇ ਕਿਸੇ ਵੀਰ ਨੇ ਮੰਨ ਲਓ ਇੱਥੇ ਲੈ ਵੀ ਜਾਣੀ ਆ, ਮੁੜ ਕੇ ਭਾਜੀ ਐਵੇਂ ਰੌਲਾ ਰੱਪਾ ਨਹੀਂ ਕਦੀ ਪਵਾਇਆ।
ਹਾਂਜੀ। ਹਾਂਜੀ ਹਾਂਜੀ।
ਨਿੱਕੀ ਨਿੱਕੀ ਗੱਲ ਭਾਜੀ ਆਪਾਂ ਦੱਸ ਕੇ ਦੇਣੀ।
ਆ ਵੀ ਜਿਹੜੀ ਚੀਜ਼ ਸਾਹਮਣੇ ਦਿਖਦੀ, ਜਿਹਦਾ ਪਤਾ ਆ ਉਹ ਜ਼ਰੂਰ ਅਗਲੇ ਨੂੰ ਦੱਸ ਕੇ ਦਿਓ।
ਹਾਂਜੀ ਹਾਂਜੀ, ਇਹੋ ਭਾਜੀ ਵੱਛੀ ਉਧਰਲੇ ਬੰਨੇ ਬੱਧੀ ਹੋਵੇ ਤੇ ਪਰਲਾ ਬੰਨਾ ਐਵੇਂ ਵਿਖਾਈ ਜਾਏਗੀ, ਉਹ ਗੱਲ ਨਹੀਂ।
ਹਾਂਜੀ ਹਾਂ।
ਤੁਸੀਂ ਵੀ ਮੰਨ ਲਓ ਕੱਲੀ ਕੱਲੀ ਚੀਜ਼ ਆਪਾਂ ਵਿਖਾਉਂਦੇ ਆ, ਤੁਹਾਨੂੰ ਪਤਾ ਆਪਣੀ ਆਦਤ ਦਾ, ਤਾਂ ਕਰਕੇ ਭਾਜੀ ਮਾਲ ਵਿਕ ਜਾਂਦਾ ਸੱਚਾਈ ਨਾਲ।
ਹਾਂਜੀ ਹਾਂਜੀ। ਹਾਂਜੀ। ਕੁਦਰਤੀ ਕੋਈ ਚੀਜ਼ ਰਹਿ ਜੇ ਤੇ ਰਹਿ ਜੇ, ਨਹੀਂ ਤੇ ਕੋਸ਼ਿਸ਼ ਤੇ ਕਰੀਦੀ ਸਾਰਾ ਕੁਝ ਵਿਖਾਈਏ।
ਹਾਂਜੀ ਹਾਂਜੀ ਭਾਜੀ, ਪਤਾ ਗੱਲ ਆ, ਇਹ ਨਹੀਂ ਵੀ ਅੱਧੋ ਅੱਧੀ ਵਪਾਰ ਦੇ ਵਿੱਚ ਨਹੀਂ ਜੇ ਝੂਠ ਚੱਲਦਾ। ਹਾਂਜੀ, ਕੋਈ 2% ਭਾਜੀ ਤੁਹਾਨੂੰ ਪਤਾ ਚੱਲ ਹੀ ਜਾਂਦਾ, ਕੋਈ ਦੁੱਧ ਦਾ ਪਾਈਆ ਖੰਡ ਦਾ ਤਾਂ ਹੋ ਜਾਂਦਾ ਕੰਮ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਫਿਰ।
ਨਾ ਭਾਜੀ ਡਿਪਟੀ ਏ, ਪਿੰਡ ਚੱਕ ਜੇ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ?
ਤੇ ਫੋਨ ਨੰਬਰ ਹੈਗਾ 9781984725 ਜੀ।
ਤੇ ਸ਼ੁਰੂਆਤ ਫਿਰ ਵੈੜ ਤੇ ਕਰ ਲਈਏ।
ਵੈੜ ਤੋਂ ਭਾਜੀ ਕਰ ਲਓ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਭਾਜੀ ਡੰਗਰ ਲਏ ਆਪਾਂ, ਇਹ ਦੋ ਲਏ, ਇੱਕ ਉਹ ਝੋਟੀ ਤੇ ਇੱਕ ਆਹ ਕੇ ਘਰੋਂ ਤੋਂ ਜੋੜਾ ਲਿਆ ਜੀ।
ਅੱਛਾ।
ਹਾਂਜੀ ਹਾਂਜੀ। ਤੇ ਬਾਕੀ ਇਹ ਭਾਜੀ ਨਾ ਉਹਨਾਂ ਵੀਰਾਂ ਦਾ ਨਾ ਮੰਨ ਲਓ ਦੋ ਨਾ ਗਾਡਰ ਜੇ ਡੇਪੇ ਆ, ਜਿਹੜੀ ਗੱਲਾਂ ਵੱਛੀ ਦੇ ਨਾ ਥੋੜੀ ਜਿਹੀ ਰਗੜ ਲੱਗ।
ਠੀਕ ਹੈ। ਅੱਛਾ। ਆਹ ਦੇਖ ਸਕਦੇ ਹੋ, ਵੱਛੀ ਦੇ ਵੀ ਸੱਟ ਲੱਗੀ ਆ ਥੋੜੀ ਜਿਹੀ, ਰਗੜ ਲੱਗੀ ਆ।
ਦੋ ਭਾਜੀ ਉਹਦੇ ਨਾ ਨਿੱਕੇ ਨਿੱਕੇ ਜਵਾਕ ਵੀ ਉਹਨਾਂ ਸਗੋਂ ਮਰ ਗਏ ਦੋ। ਹਾਂਜੀ ਹਾਂਜੀ।
ਅੱਛਾ, ਬੱਚੇ ਮੱਝਾਂ ਦੇ।
ਹਾਂ, ਵੱਛੀ ਜੇ ਮਗਰ ਭਾਜੀ, ਇਹ 20 ਦੀ ਲਾਲੇ, ਜਿੰਨੇ ਦੀ ਮਰਜ਼ੀ ਲਾ ਲੇ ਕੋਈ।
ਮਗਰ ਵੱਛੀ ਆ। ਆਹ ਦੇਖ ਸਕਦੇ ਹੋ, ਮਾਸ ਵੱਢਿਆ ਗਿਆ।
ਇੱਧਰ ਰੱਖੋ ਭਾਈ, ਆਹ ਮੈਂ ਡਿਆਂ ਦਵਾਈ ਦਵਾਈ ਜੀ ਲਾਉਣ।
ਅੱਛਾ।
ਹਾਂ, ਪਰਸੋਂ ਦੀ ਲਿਆਇਆ ਮੈਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਛੱਤ ਡਿੱਗਣ ਕਰਕੇ ਤੇ ਉਹਨਾਂ ਪਸ਼ੂ ਵੇਚਤੇ ਵਿੱਚੋਂ।
ਹਾਂਜੀ ਭਾਜੀ। ਭਾਜੀ ਆਹ ਤੇ ਇਹਦੇ ਪੁਰਾਣਾ ਹੀ ਇਹ ਕੰਮ।
ਅੱਛਾ, ਉਹ ਤੇ ਚਲੋ ਪੁਰਾਣਾ ਹੀ ਆ, ਉਹ ਤੇ ਦਿਖਣ ਹੀ ਦਿਆ।
ਆਹ ਇਹਦਾ ਨਿੱਕੀ ਬੱਚੀ ਜਦੋਂ ਨਿੱਕੀ ਨਾ ਉਦੋਂ ਦਾ ਹੀ ਆ ਇਹ, ਹੁਣ ਨਹੀਂ ਹੋਇਆ।
ਉਹ ਠੀਕ।
ਕਈ ਵੀਰ ਕਹਿਣਗੇ ਹੁਣ ਹੋਇਆ, ਉਹ ਨਹੀਂ ਆ, ਹੁਣ ਨਹੀਂ ਹੋਇਆ।
ਉਹ ਤੇ ਪਤਾ ਲੱਗ ਹੀ ਜਾਂਦਾ ਵਾ, ਜੇ ਹੁਣ ਹੋਇਆ ਹੁੰਦਾ ਤੇ ਸੱਟ ਲੱਗੀ ਹੋਣੀ ਸੀ।
ਹਾਂ, ਬਾਕੀ ਭਾਜੀ ਤੋਰ ਤਾਰ ਕੇ ਆਪਾਂ ਵਿਖਾਉਂਦੇ ਆ।
ਹਾਂਜੀ।
ਦੁੱਧ 6 ਕਿਲੋ ਦਾ ਜੇ ਇਹਦੇ ਅੰਦਰ ਹੀ ਜੀ।
ਅੱਛਾ।
ਹਾਂਜੀ ਹਾਂਜੀ, 5.5 ਕਿਲੋ ਜੀ।
ਸਾਂਭ ਤਾਂ ਥੋੜੀ ਜਿਹੀ ਟੁੱਟੀ ਆ। ਇਹ ਆ ਵੀ ਚਲੋ ਕਿਸੇ ਵੀਰ ਦਾ ਚਾਹ ਪਾਣੀ ਦਾ ਸਾਰ ਦੂਗੀ।
ਆ ਜਾ ਆ ਜਾ, ਓਏ ਆ ਜਾ। ਲਓ ਭਾਜੀ, ਮਾਰੇ ਬੱਚੀ ਕਰਦੀ ਹੈ ਭਾਜੀ। ਹੂੰ ਚਲੋ,
ਦਿਖਾ ਦਿਓ। ਬੱਚਾ ਛੱਡ ਕੇ ਕਹਿੰਦੇ ਵੀ ਇੱਕ ਵਾਰੀ ਵਿਖਾ ਦਿੰਨੇ ਆ।
ਉਹ ਪਰੇ ਜਾ।
ਪਸਮ ਕੀ ਜੀ?
ਆ ਜਾਓ, ਆ ਜਾਓ।
ਚਲੋ ਬੰਨੋ ਫਿਰ।
ਤੇ
ਸੂਆ ਇਹਦਾ ਪਹਿਲਾਂ ਹੀ ਜਾਪਦਾ ਜੀ।
ਪਹਿਲਣ ਭਾਜੀ, ਇਹਦੇ ਪਹਿਲਣ ਇਹਦੇ
ਯਾਰ ਦੇਖ ਸਕਦੇ ਜੀ,
ਗੁਲਾਬੀ ਥਣ ਮਗਰੋਂ ਖਾਓ ਭਾਜੀ।
ਆ ਮਗਰਲੇ ਥਣਾਂ ਦਾ ਵੀ ਚਵਾ ਦੇ ਸਕਦੇ ਜੀ।
ਅਜੇ ਤੇ ਭਾਜੀ ਦੁੱਧ ਤੇ ਲਿਆਉਣ ਵਾਲੀ ਜੇ ਵੱਛੀ। ਲਓ ਜੀ, ਹਾਂ ਸਾਹਮਣੇ ਹੀ ਪੈਣੀ ਭਾਜੀ।
ਅਜੇ ਆ ਵੀ ਸਾਂਭਣੀ ਪੈਣੀ ਆ ਜਾ ਕੇ ਕਰੀ।
ਹਾਂਜੀ ਹਾਂਜੀ, ਤੋਰਦੀ ਇੱਕ ਵਾਰੀ ਮਾੜੀ ਜੀ ਭਾਜੀ ਫੇਰ। ਆ
ਬਾਕੀ ਆ ਇੱਕ ਪਾਸੇ ਆਪਾਂ ਖੁੱਡਾ ਇਹਦਾ ਦੇਖ ਸਕਦੇ ਹਾਂ ਕਿ ਥੋੜਾ ਬੈਠਾ ਹੈ।
ਆ ਮੈਂ ਇੱਥੇ ਲਾਈ।
ਠੀਕ ਹੈ,
ਹਾਂ, ਜਿੰਨਾ ਭਾਜੀ ਦੁੱਧ ਆ ਉਹਨਾਂ ਦੱਸਿਆ ਜੀ।
ਠੀਕ ਹੈ,
ਹਾਂਜੀ ਹਾਂਜੀ ਹਾਂਜੀ, ਹੋ ਭਾਵੇਂ 6 ਕਿਲੋ ਕਹਿ ਦਈਏ, ਪਰ 5.5 ਕਿਲੋ ਨਾ ਦਵਾਂਗੇ, ਪੰਜਾਂ ਤੋਂ ਤਾਂ ਹੀ ਆ।
ਠੀਕ ਹੈ।
ਬਾਕੀ ਵੰਡ ਵੁੰਡ ਖਾ ਕੇ 7 ਕਿਲੋ 7.5 ਕਿਲੋ ਤੇ ਇਹਨੇ ਦੇਈ ਜਾਣਾ। ਕਿਹਦਾ ਟਾਈਮ ਪਾਸ ਭਾਜੀ ਵਧੀਆ ਕਰੀ ਜਾਣਾ।
ਹਾਂਜੀ, ਟਾਈਮ ਪਾਸ ਵਧੀਆ ਕਰ ਦੂਗੀ।
ਤਾਂ ਬਾਕੀ 20-25 ਦਿਨਾਂ ਦੀ ਸੂਈ ਆ।
ਹਾਂਜੀ, ਤੇ ਮੁੱਲ ਫਿਰ ਇਹਦਾ
ਹਾਂਜੀ ਹਾਂਜੀ, ਮੁੱਲ ਭਾਜੀ ਦਾ ਛੋਟਾ ਜਿਹਾ ਹੀ, ਜੇ ਤਾਂ ਸਾਂਭ ਲਈਏ ਫਿਰ ਭਾਵੇਂ 17 ਦੀ 18 ਦੀ ਵੇਚ ਦਈਏ, ਦੇ ਦਈਏ 16,000 ਦੀ।
ਕਿੰਨਾ? ਹਾਂਜੀ,
ਹਾਂਜੀ, 2000 ਕਰ ਦਈਏ ਮਾਨਤਾਨ, 14 ਦੀ ਦੇ ਦਈਏ।
ਕਰ ਦੋ ਕੋਈ ਮਾਣ। ਕਿੰਨੇ? ਦੋ ਹੀ ਹੋਰ ਕਰ ਦਈਏ 12 ਦੀ।
ਵੇਖ ਲਓ ਭਾਈ, ਧੱਕਾ ਹੋ ਜਾਣਾ ਜੀ।
ਨਹੀਂ, ਧੱਕਾ ਨਹੀਂ ਹੁੰਦਾ।
ਚਲੋ ਭਾਈ ਤੁਹਾਡੇ ਨਹੀਂ ਮੋੜਦਾ, ਜਾਓ ਲੈ ਜਾਓ ਭਾਈ, ਆਪਾਂ ਕਿਹੜਾ ਗੁੱਸਾ ਕੀਤੀ, ਜਾਓ ਕੋਈ ਗੱਲ ਨਹੀਂ, ਦੇ ਦਾਂਗੇ।
12,000 ਦੀ ਗਾਂ ਦੇ ਦਈਏ।
ਇੱਧਰ ਥਣ ਕਿਹੜੇ ਸੋਹਣੇ ਕੱਢੇ,
ਠੀਕ ਹੈ ਜੀ, ਠੀਕ ਹੈ। ਤੇ ਉਹਨਾਂ ਝੋਟੀਆਂ ਦਿਖਾ ਦਈਏ।
ਝੋਟੀਆਂ ਵਿਖਾਓ।
ਦੋਵੇਂ ਪਹਿਲਣਾ ਜੇ,
ਦੋਵੇਂ ਪਹਿਲਣਾ ਭਾਜੀ, ਪੱਕ ਪੁੱਕ ਕੇ ਬਣੀਆਂ ਝੋਟੀਆਂ।
ਥੋੜੀਆਂ ਪੱਕ ਕੇ ਬਣੀਆਂ ਵਾ।
ਬਾਕੀ ਭਾਜੀ ਝੋਟੀਆਂ ਨਿਕਲਣੀਆਂ ਦੁੱਧ ਵਾਲੀਆਂ ਜੀ।
ਬਾਕੀ ਥੱਲਿਓਂ ਚੰਗੀਆਂ ਬਣ ਜਾਣਗੀਆਂ।
ਥੱਲੇ ਚੰਗੀਆਂ ਇੱਕ ਪਿੰਡਾ ਪੁੰਡਾ ਭਾਜੀ ਬੜਾ ਚੰਮ ਪਤਲਾ ਇਹਨਾਂ ਦਾ।
ਇੱਕ ਵਾਰੀ ਥਣ ਤੇ ਦਿਖਾਈਏ ਤੁਹਾਨੂੰ ਲਾਗੇ ਤੋਂ, ਆਹ ਦੇਖ ਸਕਦੇ ਜੀ।
ਥਣ ਭਾਜੀ ਪੂਰੇ ਪੂਰੇ ਭਾਜੀ ਟਿੱਪੇ ਆ ਵਧੀਆ ਫੜ ਕੇ।
ਬਾਕੀ ਅਜੇ ਥਣ ਕੱਢ ਜੂਗੀ ਚੰਗੀ ਤਰ੍ਹਾਂ।
ਕੋਈ ਵੀਰ ਆਵੇ ਇੱਥੇ ਪੂਰਾ ਥਣ ਹੱਥ ਜਾਂਦਾ।
ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ,
ਦੋਵੇਂ ਪਹਿਲਾਂ ਸੂਆ ਸੂਣੀਆਂ ਵਾ।
ਤੁਹਾਨੂੰ ਪਤਾ ਭਾਜੀ ਇਹਨਾਂ ਨੇ 1000 1000 2000 ਕਮਾਉਣਾ ਹੈ, ਐਵੇਂ ਮੁੜ ਕੇ ਭਾਜੀ ਕਿਸੇ ਨੂੰ ਧੱਕਾ ਕਰੀਏ।
ਹਾਂਜੀ ਹਾਂਜੀ।
ਥਣ ਪੂਰੇ ਟਿੱਪ ਕੇ ਲਿਆਂਦੇ ਆ, ਕੋਈ ਟਿੱਪ ਕੇ ਖੜੇ ਇੱਥੋਂ ਆਪਣੇ।
ਬਾਕੀ ਉਸ ਤਰ੍ਹਾਂ ਇਹ ਆ ਵੀ
ਇਹ ਭਾਜੀ 6-7 ਦਿਨ ਹੀ ਖੜਦੀ ਮਈ।
ਕੱਦ ਕਾਠ ਤੋਂ ਭਾਰੇ ਪੱਲੇ ਦੀਆਂ ਵਾ ਤਾਂ ਠੀਕ ਆ।
ਇਹ ਭਾਜੀ ਆਵੇ ਲੈ ਪੁੜੇ ਪੜੇ ਡਈ ਤੋੜਨ।
ਹਾਂਜੀ ਹਾਂਜੀ,
ਹਾਂ, ਇਹ ਡਈ 6-7 ਦਿਨ ਹੀ ਖੜਦੀ ਜੀ।
ਥੱਲੇ ਭਰ ਜੂਗੀ ਚੰਗੀ ਇਹ ਵੀ ਉਸ ਤਰ੍ਹਾਂ।
ਹਾਂਜੀ ਹਾਂਜੀ,
ਇਹ ਵੀ ਕਈ ਵਾਰੀ ਥੋੜੀਆਂ ਪੱਕ ਕੇ ਪਸ਼ੂ ਬਣਦਾ ਵਾ।
ਕਿੰਨਾ ਕੁ ਦੁੱਧ ਕੱਢੀ ਜਾਊਗੀ ਪਹਿਲੇ ਸੂਏ?
ਦੁੱਧ ਭਾਜੀ 8 ਕਿਲੋ ਵੀ ਦੇਤਾ ਜਿੰਨਾ ਕਿ ਉਹਦਾ ਮੁੱਲ ਬੜਾ ਹੈ।
ਅੱਛਾ, ਕਿੰਨਾ ਪਾਉਣ ਲਿਆ ਇਹਦਾ?
ਹਾਂਜੀ ਹਾਂਜੀ। ਮੁੱਲ ਭਾਜੀ ਜੇ ਤਾਂ ਸਮਾਨ ਸਮੂਨ ਕੇ ਵੇਚੀਏ ਭਾਵੇਂ 72 ਦੀ ਵੇਚ ਦਈਏ, 73 ਦੀ ਵੇਚ ਦਈਏ, ਪਰ 70,000 ਚੋਂ ਛੱਡ ਦਈਏ ਆਪਾਂ 2000 ਤੇ 65 ਦੀ, 65 ਚੋਂ ਭਾਜੀ 2000 ਛੋੜ, 63,000 ਦੇ ਭਾਜੀ।
ਹਾਂਜੀ, ਪੂਰੇ 65 ਦੀ। ਹਾਂਜੀ। ਅੱਛਾ, 63,000।
ਨਿਗਾਹ ਜਿਹਾ ਤੋਕੜਾਂ ਦੇ ਭਾਅ ਝੋਟੀਆਂ ਦੇ, ਨਵੀਆਂ ਝੋਟੀਆਂ ਪਹਿਲੇ ਸੂਏ ਸੂਣਾ।
ਅੱਛਾ, ਪਹਿਲਾ
ਬਾਕੀ ਭਾਜੀ ਇਹ ਪੱਕ ਪੁੱਕ ਕੇ ਲੱਗੀਆਂ ਸੂਣ, ਇਹ ਦੁੱਧ ਚੰਗਾ ਕੱਢਣਾ ਝੋਟੀਆਂ ਨੇ।
ਦੁੱਧ ਚੰਗਾ ਕੱਢੀ ਜਾਊਗੀ, ਕੋਈ 8-10 ਕਿਲੋ ਦੇ ਲਾਗੇ ਬੰਨੇ ਚੱਲੇ।
ਹਾਂ, ਦੁੱਧ ਭਾਜੀ ਭਾਵੇਂ ਇਹੋ ਜਿਹੇ ਜਿੱਦਾਂ ਬਹਾਨਾ ਭਾਵੇਂ 10-11 ਕਿਲੋ ਦੇ ਦੇ ਮੈਂ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਆਪਾਂ 62.5 ਦੀ ਦੇ ਦਾਂਗੇ ਭਾਜੀ, 200 ਰੁਪਈਆ ਛੋੜ ਕਰਾਂਗੇ ਵਿੱਚੋਂ।
ਅੱਛਾ, 62.5 ਦੀ। ਠੀਕ ਹੈ।
ਹਾਂਜੀ। ਆਹ ਕੱਟੀ ਵੀ ਪਹਿਲਣ ਜੇ ਭਾਜੀ।
ਇਹਦਾ ਵੀ ਪਹਿਲਾ ਸੂਆ ਹੈ। ਲਿਆ ਤੋਰ ਦੋ ਇਹਨਾਂ ਨੂੰ।
ਹਾਂਜੀ ਹਾਂਜੀ। ਇਹਦੇ ਭਾਜੀ 12 ਦਿਨ ਘੱਟ ਜੇ, ਮੰਨ ਲਓ 11-12 ਦਿਨ ਘੱਟ ਜੇ, ਉੱਤੇ ਵੀ ਖੜ ਸਕਦੀ, 6 ਲੈ ਜੇ, 7 ਲੈ ਜੇ।
ਅੱਛਾ, ਮੈਂ 15 ਦਿਨ ਮੰਨ ਕੇ ਚੱਲੀ ਆ।
ਹਾਂ, 15 ਦਿਨ ਕੋਈ ਮੰਨ ਲੇ। ਬਾਕੀ ਭਾਜੀ ਕੋਈ 15 ਦਿਨਾਂ ਦਾ ਕੋਈ 2-4 ਦਿਨ ਉੱਤੇ ਖੜਦਾ ਸੀ, ਕਿਉਂ ਵੀ ਭਾਜੀ ਮੁੜ ਕੇ ਆਪਾਂ ਲਾਮਾ ਨਹੀਂ ਕਿਸੇ ਵੀਰ ਕੋਲ ਲੈਣਾ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਪਹਿਲਣ ਕੱਟੀ ਜੀ। ਇੱਧਰਲੇ ਬੰਨੇ ਵਿਖਾਓ ਥਣ ਦੇ ਮਾੜੇ ਜਿਹੇ।
ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਬਾਕੀ ਇਹ ਆ ਵੀ ਥੱਲਿਓਂ ਚੰਗੀ ਭਰ ਜੂਗੀ।
ਥੱਲੇ ਭਾਜੀ ਬੜੀ ਭਰਨੀ
ਤੇ ਥਣ ਤੇ ਦੇਖ ਸਕਦੇ, ਥੋੜਾ ਡਰਦੀ ਆ।
ਡਰਦੀ ਆ।
ਚਲੋ ਕੋਈ ਨਹੀਂ, ਬੰਦ ਆ। ਦੇਖ ਸਕਦੇ ਥੱਲੇ ਵੀ ਚੰਗੀ ਭਰ ਜੂਗੀ।
ਅਜੇ ਭਾਜੀ ਕੱਟੀ ਦੇ 12-13 ਦਿਨ ਘੱਟ ਆ ਸੂਏ ਸੂਣ ਚ।
ਬਾਕੀ ਥਣ ਤੇ ਦੇਖ ਸਕਦੇ, ਥਣ ਚੰਗਾ ਕੱਢ ਜੂਗੀ।
ਬਹੁਤਾ ਸੋਹਣਾ ਭਾਜੀ ਲੱਗਾ ਥਣ, ਮੈਨੂੰ ਬਹੁਤਾ ਹੀ ਪਿਆਰਾ ਲੱਗਾ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਵੀ ਮੰਨ ਲਓ ਤਿੰਨ ਛੱਡ ਦਈਏ ਭਾਜੀ ਦਾ 60 70, 65 ਦੀ ਦੇ ਦਈਏ ਭਾਜੀ ਖਾਣਾ ਕਿ ਬਰਾਬਰ ਦੇ ਦਈਏ ਜਿਹੜੀ ਮਰਜ਼ੀ ਦੇ ਦਾਂਗੇ ਭਾਜੀ।
ਬਰਾਬਰ ਹੀ ਦੇ ਦਈਏ ਦੋਵੇਂ।
ਪਰ ਕੱਟੀ ਭਾਜੀ ਆਹ ਵੱਧ ਜੇ ਪਰ।
ਠੀਕ ਆ।
ਹਾਂਜੀ, ਬਾਨੀ ਚੰਗੀ ਕੱਟੀ।
ਚਲੋ ਦੋਵੇਂ ਆਪਣੀ ਆਪਣੀ ਜਗ੍ਹਾ ਠੀਕ ਆ।
ਹਾਂ, ਕਿਉਂਕਿ ਭਾਜੀ ਇਹ ਤਾਂ ਕਰਕੇ ਦੇਣੇ ਥੋੜੀ ਜਿਹੀ ਉਹਦੇ ਨਾਲੋਂ ਕੱਚੀ ਆ।
ਹਾਂਜੀ ਹਾਂਜੀ।
ਹਾਂ, ਬਾਕੀ ਥਣਾਂ ਦੀ ਸਾਡੀ ਮੰਨ ਲਓ ਐ ਚਾਰੇ ਥਣ ਚੱਲਦੇ ਵਧੀਆ।
ਬਾਕੀ 62 ਰੇਟ ਦੇ ਹਿਸਾਬ ਨਾਲ ਦੇ ਦੋਗੇ ਨਾ ਦੋ।
ਹਾਂ, ਦੇ ਦਾਂਗੇ ਭਾਜੀ, ਜਿਹੜੀ ਮਰਜ਼ੀ ਕੋਈ ਲੈ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਇੱਥੇ ਆ ਗਿਆ, ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਖੜੇ। ਦੋਵੇਂ ਗੱਭਣਾਂ ਝੋਟੀਆਂ ਵਾ। ਤੇ ਆ ਸੂਈ ਸਵਾਈ ਇਹਦੀ, ਆਪਣੀ ਚੁਆਈ ਕਰਕੇ ਖੜੋ ਜੀ।